ਸ਼ੇਰਾਂ ਵਾਲੀਏ ਫੁੱਲ ਬੂਟੇ ਦਾ, ਤੇਰਾ ਮੇਰਾ ਪਿਆਰ ਕਦੀ ਨਾ ਮੁੱਕੇਗਾ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਰਾਜਵੀਰ ਬੈਂਕਟ ਹਾਲ ਵਿਖੇ, ਜਿੱਥੇ ਅੰਬੇ ਸੋਸਾਇਟੀ ਆਫ ਕੈਲਗਰੀ ਵੱਲੋਂ ਇੱਕ ਧਾਰਮਿਕ ਪ੍ਰੋਗਰਾਮ ਜਾਗਰਣ ਕੀ ਰਾਤ ਕਰਵਾਇਆ ਗਿਆ, ਜਿਸ ਵਿੱਚ ਪ੍ਰਸਿੱਧ ਸਿੰਗਰ ਮਨੀ ਲਾਡਲਾ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ, ਜਿਨ੍ਹਾਂ ਨੇ ਮਾਤਾ ਦੀਆਂ ਭੇਟਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੇ ਵੱਖ-ਵੱਖ ਸਟੈਪਸ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
कौन कौन माँ की मर्जी से आया है? वो जयकारा लगाए, जयकारा शेरां वाली दा। माता जिनको याद करे, वो लोग निराले होते हैं। माता जिनका नाम पुकारे, किस्मत वाले होते हैं। चलो। ये जो अपनी मर्जी के साथ आया है, वो ना बोलो। जो माँ की मर्जी के साथ। एक बार अपने माँ बाप के लिए हाथ ऊपर करो। जिस माँ बाप ने हमें यहाँ तक पहुँचाया है, उनके लिए हाथ ऊपर करके, उनके लिए एक बार ताली मीठी मीठी।
ਛੱਲਾ ਕਰਦੇ ਗਹਿਣੇ ਓਏ ਛੱਲਾ ਕਰਦੇ, ਓ ਸਦਾ ਮਾਪੇ, ਓ ਸਦਾ ਮਾਪੇ, ਦੁੱਖ ਜਿੰਦੜੀ ਨੇ, ਦੁੱਖ ਜਿੰਦੜੀ ਨੇ, ਦੁੱਖ ਜਿੰਦੜੀ ਨੇ, ਦੁੱਖ ਜਿੰਦੜੀ ਨੇ। ਗੁਲਸ਼ਨ ਛੱਲਿਆ ਬਾਵਾਂ ਓਏ ਮਾਵਾਂ ਠੰਡੀਆਂ ਛਾਵਾਂ। कोई आपके लिए। ਤੇਰਾ ਮੇਰਾ ਪਿਆਰ ਕਦੀ ਨਾ ਮੁੱਕੇਗਾ। ਨਾ ਜਾਣੇ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ, ਕੋਈ ਪਤਾ ਨਹੀਂ ਕਿਹੜੇ ਭੇਸ 'ਚ ਆ ਜਾਣਾ ਮਹਾਰਾਜ। ਓ ਜਿਵੇਂ ਜਿਵੇਂ ਤੇਰਾ ਨਾਮ ਲਈਦਾ ਕਰਦੇ ਜਾਂਦੇ ਆਂ।
मुझे लगता है जो पीछे वाले हैं, उनको आगे ਦੇਖੋ, ਰਿੱਕੀ ਭਾਜੀ ਕਹਿ ਰਹੇ ਕਿ ਬਹਿ ਜਾਓ, ਪਰ ਜੇ ਅਗਰ ਤੁਸੀਂ ਥੋੜਾ ਜਿਹਾ ਇੱਧਰ ਹੋ ਜਾਓ ਹੋਰ, ਪਿੱਛੇ ਵਾਲਿਆਂ ਨੂੰ ਦਿਖ ਜਾ ਮੈਂ ਬਸ, ਥੋੜਾ ਜਿਹਾ ਇੱਧਰ ਹੋ ਜਾਓ। ਇੱਕ ਤੁਹਾਡੇ ਲਈ ਮੇਰੀ ਭੈਣਾਂ ਦੀ ਭੇਟ ਗਾਵਾਂਗਾ ਬੜੀ ਪਿਆਰੀ। ਅੱਜ ਮੈਂ ਦਰਸ਼ਨ ਯਾਦਾ ਕੀਤਾ, ਉਹਦਾ ਨਾਮ ਪਿਆਰਾ ਕੀਤਾ। ਅੱਜ ਮੈਂ ਦਰਸ਼ਨ ਯਾਦਾ ਕੀਤਾ, ਉਹਦਾ ਨਾਮ ਪਿਆਰਾ ਕੀਤਾ। ਝੂਟਾ ਮਸਤੀ ਵਾਲਾ ਦਿੱਤਾ, ਨਾ ਵਿੱਚ ਨੱਚਦੀ ਨੱਚਦੀ ਨੇ, ਨਾ ਵਿੱਚ ਨੱਚਦੀ ਨੱਚਦੀ ਨੇ। ਮੈਂ ਅੱਜ ਕਮਲੀ ਹੋ ਜਾਣਾ, ਨੱਚਦੀ ਨੱਚਦੀ ਨੇ। ਨੀ ਮੈਂ ਨੱਚਦੀ ਨੱਚਦੀ ਨੇ, ਨੀ ਮੈਂ ਅੱਜ ਕਮਲੀ ਹੋ ਜਾਣਾ, ਅੜੀਓ ਨੱਚਦੀ ਨੱਚਦੀ ਨੇ।
अरे मैं तो वैसे वहां पे गाएगा। ऐसे ही आप जब भी किसी कीर्तन दरबार में जाओ, जागरण में जाओ, मंदिर में जाओ, स्पेशली अपने बच्चों को साथ लेके जाया करो। उनको अगर पता होगा हमारे देवी देवते हैं, तभी वो आएंगे आगे। आज मैं बोला था, आप इनको लेके आए, ये आपको कल लेके आएंगे, पापा चलो चौकी में जाना है, जागरण में जाना है। ये अपने बच्चे की सोच बनाइए। जब आपके बच्चे सुबह उठते हैं, स्कूल के लिए रेडी होते हैं, हनुमान चालीसा लगाइए अपने घर पे, दुर्गा स्तुति।